ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਹੈਮਿਲਟਨ ਸ਼ਹਿਰ ਦਾ ਇੱਕ ਲੋਕੇਸ਼ਨ ਹੈ ਬਹੁਤ ਵਧੀਆ। ਅਸੀਂ ਉੱਪਰ ਪਹਾੜੀ ਤੇ ਰਹਿੰਦੇ ਹਾਂ, ਥੱਲੇ 100 150 ਫੁੱਟ ਥੱਲੇ ਸ਼ਹਿਰ ਦੀਆਂ ਇਮਾਰਤਾਂ, ਦਰਖਤ ਦੀਂਹਦੇ ਆ ਤੁਹਾਨੂੰ, ਤੁਹਾਨੂੰ ਦਿਸਦੇ ਹੋਣਗੇ। ਸਮੁੰਦਰ ਵੀ ਹੈ ਇੱਥੇ। ਇੱਥੇ ਦਰਖਤ ਵੀ ਬਹੁਤ ਲੱਗੇ ਹੋਏ ਆ, ਘਰ ਵੀ ਬਹੁਤ ਹੈ। ਫੈਕਟਰੀਆਂ ਇੱਥੇ ਵੀ ਹੈਗੀਆਂ। ਆਪਾਂ ਕਹਿ ਦਿੰਦੇ ਵੀ ਇੱਥੇ ਫੈਕਟਰੀਆਂ ਦਾ ਧੂੰਆਂ ਪੰਜਾਬ ਦੇ ਵਿੱਚ, ਨਹੀਂ, ਇੱਥੇ ਬਹੁਤ ਫੈਕਟਰੀਆਂ ਲੱਗੀਆਂ। ਇੱਥੇ ਦਰਖਤ ਬਾਹਲੇ ਲੱਗੇ ਆ। ਦਰਖਤ ਕਰਕੇ ਇੱਥੇ ਆਕਸੀਜਨ ਬਣ ਜਾਂਦੀ ਹੈ ਤੇ ਫੈਕਟਰੀਆਂ ਦਾ ਧੂੰਆਂ ਤਾਂ ਵਿੱਚ ਹੀ ਰੁਲ ਜਾਂਦਾ, ਪਤਾ ਹੀ ਨਹੀਂ ਲੱਗਦਾ ਕਿੱਧਰ ਗਿਆ। ਤੇ ਅਸੀਂ ਤੁਹਾਨੂੰ ਅੱਗੇ ਵੀ ਇੱਕ ਦੋ ਇਹੋ ਜਿਹੀਆਂ ਲੋਕੇਸ਼ਨਾਂ ਦਿਖਾਈਆਂ, ਇਹ ਨਵੀਂ ਲੋਕੇਸ਼ਨ ਹੈ ਤੇ ਅਸੀਂ ਉੱਪਰ ਰਹਿੰਦੇ ਹਾਂ, ਇਹ ਨੀਚੇ ਹੈ। ਤੇ ਤੁਸੀਂ ਇੱਧਰ ਸਾਰੇ ਨਿਗਾਹ ਮਾਰ ਕੇ ਦੇਖ ਲਓ। ਬਾਕੀ ਤੁਹਾਨੂੰ ਗਾਂਹ ਜਾ ਕੇ ਹੋਰ ਵੀ ਦਿਖਾਉਣੇ ਆ। ਆਹ ਸਾਰਾ ਪਾਰਕ ਬਣਿਆ ਹੋਇਆ ਥੱਲੇ, ਇੱਥੇ ਗੱਡੀਆਂ ਖੜ੍ਹਾਉਣ ਨੂੰ ਜਗ੍ਹਾ ਬਣੀ ਹੈ। ਇੱਧਰ ਇਮਾਰਤਾਂ ਬਣੀਆਂ। ਇੱਥੇ ਹਰੇਵਾਈ ਬਹੁਤ ਹੈ। ਹਰੇਵਾਈ ਕਰਕੇ, ਮੌਸਮ ਵਧੀਆ ਕਰਕੇ, ਬਾਕੀ ਇਹਨਾਂ ਚੀਜ਼ਾਂ ਨੂੰ ਦੇਖ ਕੇ ਬੰਦਾ ਇੱਥੇ ਆਉਂਦਾ ਹੈ ਵੀ ਇੱਥੇ ਦਾ ਮੌਸਮ ਨਾ ਕੋਈ ਬਾਹਲਾ ਠੰਡਾ, ਨਾ ਕੋਈ ਬਾਹਲਾ ਗਰਮ ਹੈ, ਮੀਡੀਅਮ ਜਿਹਾ ਮੌਸਮ ਹੈ। ਹਰ ਵਕਤ ਠੰਡ ਰਹਿੰਦੀ ਇੱਥੇ ਮਾਮੂਲੀ ਜਿਹੀ। ਤੇ ਦਰਖਤ ਬਹੁਤ ਹੈ, ਦਰਖਤਾਂ ਦਾ ਤਾਂ ਨਾ ਇੱਥੇ ਹਰੇਵਾਈ ਇੰਨੀ ਜ਼ਿਆਦਾ ਹੈ ਵੀ ਇੱਥੇ ਆਕਸੀਜਨ ਦਾ ਕੋਈ ਤੋੜਾ ਨਹੀਂ। ਬਾਕੀ ਇੱਥੇ ਤੂਤ ਹੈ ਕਿ ਤੁਹਾਨੂੰ ਤੂਤ ਦਿਖਾਉਣੇ, ਤੂਤੀਆਂ ਲੱਗੀਆਂ ਹੋਈਆਂ। ਤਾਂ ਕੈਮਰੇ ਦੇ ਨੇੜੇ ਹੋ ਕੇ ਦੇਖ ਲਓ, ਤੂਤੀਆਂ ਲੱਗੀਆਂ, ਥੱਲੇ ਡਿੱਗੀਆਂ ਪਈਆਂ ਪੱਕ ਕੇ। ਉਹੀ ਆਪਣੇ ਵਾਲੀਆਂ ਤੂਤੀਆਂ ਉਦੋਂ ਵੀ ਥੋੜ੍ਹੀਆਂ ਜਿਹੀਆਂ ਮੋਟੀਆਂ ਉਦੋਂ। ਬਾਕੀ ਇੱਥੇ ਲੋਕ ਕੁੱਤਿਆਂ ਦੇ ਬਹੁਤ ਸ਼ੌਕੀਨ ਹੈ। ਇੱਧਰ ਲਈ ਜਾਂਦੇ, ਇੱਥੇ ਲੋਕ ਕੁੱਤੇ ਬਹੁਤ ਪਾਲਦੇ ਆ, ਕੁੱਤਿਆਂ ਨਾਲ ਬਹੁਤ ਮੋਹ ਪਿਆਰ ਰੱਖਦੇ ਆ, ਕਿਉਂਕਿ ਬੱਚੇ ਤਾਂ ਇਹਨਾਂ ਦੇ ਅਲੱਗ ਹੋ ਜਾਂਦੇ ਆ, ਜਿਹੜੀ ਇੱਥੇ ਦੀ ਕਮਿਊਨਿਟੀ ਹੈ, ਤੇ ਉਦੋਂ ਬਾਅਦ ਫਿਰ ਇਹ ਕੁੱਤਿਆਂ ਨੂੰ ਪਾਲਦੇ ਇਹਨਾਂ ਨਾਲ ਇਹਨਾਂ ਦਾ ਜੀਅ ਲੱਗ ਜਾਂਦਾ ਤੇ ਫਿਰ ਇਹ ਇਹਨੂੰ ਘੁਮਾ ਫਿਰਾ ਕੇ ਵੀ ਲਿਆਉਂਦੇ ਆ।
ਬਾਕੀ ਤੁਹਾਨੂੰ ਅੱਗੇ ਚੱਲ ਕੇ ਹੋਰ ਦਿਖਾਉਣੇ ਆ, ਹੋਰ ਕੀ ਹੈ ਇੱਥੇ। ਇੱਕ ਇੱਥੇ ਸਫਾਈ ਬਾਹਲੀ ਹੈ, ਤੁਸੀਂ ਦੇਖ ਲਓ ਥੱਲੇ ਨੀਚੇ ਸਫਾਈ ਬਹੁਤ ਹੈ ਇੱਥੇ। ਸਫਾਈ ਦਾ ਕਾਰਨ ਇਹ ਨਹੀਂ ਵੀ ਸਰਕਾਰ ਜ਼ਿੰਮੇਵਾਰ ਹੈ। ਆਪਾਂ ਇੱਥੇ ਸਰਕਾਰਾਂ ਦੇ ਸਿਰ ਲਾ ਦਿੰਦੇ ਹਾਂ ਵੀ ਸਰਕਾਰ ਮਾੜੀ ਹੈ, ਇੱਥੇ ਸਫਾਈ ਦਾ ਧਿਆਨ ਨਹੀਂ ਹੋ ਰਿਹਾ। ਇਹ ਤਾਂ ਆਪਾਂ ਆਪ ਰੱਖਣਾ। ਜੇ ਉਹ ਕੋਈ ਚੀਜ਼ ਖਾਧੀ, ਆਪਾਂ ਡਸਟਬਿਨ 'ਚ ਪਾ ਦਿੰਦੇ ਹਾਂ। ਆਪਾਂ ਇੱਥੇ ਤਾਂ ਕੈਨੇਡਾ 'ਚ ਤਾਂ ਇੱਥੇ ਆਪਾਂ ਸੜਕਾਂ 'ਤੇ ਸਿੱਟ ਦਿੰਦੇ ਹਾਂ। ਆਪਾਂ ਨੂੰ ਕੋਈ ਵੀ ਸਫਾਈ ਰੱਖਣੀ ਹੈ, ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਖੁਦ ਦੀ। ਮੇਰਾ ਤੁਹਾਨੂੰ ਵੀ ਚੈਨਲ ਰਾਹੀਂ ਇਹ ਇੱਕ ਬੇਨਤੀ ਹੈ ਵੀ ਆਪਾਂ ਵੀ ਜੇ ਕੋਈ ਚੀਜ਼ ਖਾਂਦੇ ਪੀਂਦੇ ਹਾਂ, ਕੋਈ ਵੀ ਆਪਾਂ ਮਤਲਬ ਥੱਲੇ ਨਹੀਂ ਸਿੱਟਣਾ ਚਾਹੀਦਾ ਆਪਾਂ ਨੂੰ। ਜਾਂ ਤਾਂ ਆਪਣੀ ਗੱਡੀ 'ਚ ਰੱਖ ਲਓ, ਘਰੇ ਜਾ ਕੇ ਮਤਲਬ ਰੂੜੀ 'ਤੇ ਸਿੱਟ ਦਿਓ ਜਾਂ ਮਤਲਬ ਡਸਟਬਿਨ 'ਚ ਪਾ ਦਿਓ। ਜਾਂ ਤੁਸੀਂ ਸ਼ਹਿਰ ਦੇ ਵਿੱਚ ਆਪਣੇ ਵੀ ਇੱਧਰ ਇੰਡੀਆ 'ਚ ਹੈਗੇ ਡਸਟਬਿਨ, ਤਾਂ ਆਪਾਂ ਵਰਤਦੇ ਨਹੀਂ ਗੇ। ਆਪਾਂ ਨੂੰ ਧਿਆਨ ਹੀ ਨਹੀਂ ਉਸ ਚੀਜ਼ ਦਾ ਵੀ ਸਫਾਈ ਰੱਖਣੀ ਹੈ। ਤੁਸੀਂ ਥੱਲੇ ਨਿਗਾਹ ਮਾਰ ਕੇ ਦੇਖੋ ਕਿੰਨੀ ਸਫਾਈ ਹੈ। ਇੱਥੇ ਲੋਕ ਰੋਜ਼ ਆਉਂਦੇ ਆ ਪਾਰਕ 'ਚ, 500-400 ਬੰਦਾ ਤਾਂ ਰੋਜ਼ ਡੇਲੀ ਆਉਂਦਾ ਹੋਊ ਇੱਥੇ ਦੇਖਣ ਵਾਸਤੇ, ਸੈਰ ਕਰਨ ਵਾਸਤੇ। ਇਹ ਵੀ ਇੱਥੇ ਲੋਕ ਚੀਜ਼ਾਂ ਖਾਂਦੇ ਪੀਂਦੇ ਆ। ਇਹ ਡਸਟਬਿਨ ਲੱਗਿਆ ਢੋਲ, ਉਹਦੇ 'ਚ ਪਾ ਦਿੰਦੇ ਆ, ਆਪਾਂ ਡਸਟਬਿਨ 'ਚ ਨਹੀਂ ਪਾਉਂਦੇ। ਬਾਕੀ ਤੁਸੀਂ ਇੱਧਰਲੀ ਹੋਰ ਦੇਖ ਲਓ, ਦੁਬਾਰੇ ਤੁਹਾਨੂੰ ਦਿਖਾ ਦਿੰਦੇ ਆ ਨੀਚੇ ਕਿੰਨਾ ਨੀਵਾਂ ਸੀ। 150 ਫੁੱਟ ਉੱਚੇ ਖੜ੍ਹੇ ਆ ਪਹਾੜੀ 'ਚ। ਥੱਲੇ ਘਰ ਬਣੇ ਹੋਏ ਆ, ਤੁਹਾਨੂੰ ਦੀਂਹਦੇ ਹੋਣਗੇ, ਛੋਟੇ ਛੋਟੇ ਦੀਂਹਦੇ ਆ। ਇੱਕ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਐਤਕੀ ਗਰਮੀ ਜ਼ਿਆਦਾ ਹੈ। ਆਦੇ 47 ਡਿਗਰੀ, 46 ਡਿਗਰੀ, 45 ਡਿਗਰੀ ਤੋਂ ਸੈਂਟੀਗ੍ਰੇਡ ਤੋਂ ਟੱਪ ਗਿਆ ਸੀਗਾ ਤਾਪਮਾਨ। ਇਹਦਾ ਕਾਰਨ ਹੈ ਆਪਣੇ ਦਰਖਤ ਪੱਟਦੇ ਆਪਾਂ। ਸਾਡੀ ਬੇਨਤੀ ਹੈ ਵੀ ਆਪਾਂ ਇੱਧਰ ਪੰਜਾਬ 'ਚ ਵੀ ਦਰਖਤ ਵੱਧ ਤੋਂ ਵੱਧ ਲਾਈਏ। ਸਾਡੀ ਬੇਨਤੀ ਹੈ ਇਹ ਵੀ ਆਪਾਂ ਵੀ ਆਪਣੇ ਪੰਜਾਬ ਨੂੰ, ਆਪਣੀ ਇੰਡੀਆ ਨੂੰ ਵਧੀਆ ਬਣਾਈਏ। ਜਿਵੇਂ ਇੱਥੇ ਦਾ ਮਾਹੌਲ ਹੈ, ਇੱਥੇ ਉਸ ਤਰ੍ਹਾਂ ਹੀ ਬਣ ਜੇ। ਆਪਣੇ ਸਾਰੇ ਹੈ, ਆਪਾਂ ਰਲ ਮਿਲ ਕੇ ਸਾਰੇ ਜੇ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ, ਪਾਣੀ ਦੀ ਘੱਟ ਵਰਤੋਂ ਕਰੀਏ। ਪਾਣੀ ਮੁੱਕਦਾ ਜਾ ਰਿਹਾ ਹੈ, ਆਪਾਂ ਏਸੀ ਵਰਤਣ ਲੱਗ ਗਏ। ਪਹਿਲਾਂ ਦਰਖਤਾਂ ਥੱਲੇ ਬਹਿੰਦੇ ਸੀ, ਉਹ ਦਰਖਤ ਹੈ ਨਹੀਂ, ਪਿੱਪਲ ਬੋਹੜ ਸਾਰੇ ਉਹ ਪੱਟ ਤੇ ਆਪਾਂ। ਵੀ ਆਪਾਂ ਜੇ ਧਿਆਨ ਦੇਈਏ, ਆਪਾਂ ਕਹਿੰਦੇ ਹਾਂ ਵੀ ਆਪਾਂ ਦਰਖਤ ਪੱਟ ਦਿੰਦੇ ਹਾਂ ਵੀ ਆਪਣੀ ਫਸਲ ਖਰਾਬ ਹੁੰਦੀ ਹੈ। ਇਹ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਹੈ, ਇਹ ਵੀ ਇੱਕ ਫਸਲ ਹੈ। ਜੇ ਆਪਣੀ ਆਉਣ ਵਾਲੀ ਪੀੜ੍ਹੀ ਖਰਾਬ ਹੋ ਗਈ, ਇਹਨਾਂ ਵਾਸਤੇ ਆਪਾਂ ਪਾਣੀ ਨਾ ਛੱਡਿਆ, ਇਹਨਾਂ ਵਾਸਤੇ ਦਰਖਤ ਨਾ ਛੱਡੇ, ਇਹਨਾਂ ਵਾਸਤੇ ਆਕਸੀਜਨ ਨਾ ਛੱਡੀ, ਗਰਮੀ ਹੋਰ ਵੱਧ ਜੂਗੀ। ਇਹ ਆਪਾਂ ਜ਼ਿੰਮੇਵਾਰ ਹੈ। ਫਿਰ ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਆਪਾਂ ਨੂੰ ਇਹ ਵੱਧ ਤੋਂ ਵੱਧ ਆਪਾਂ ਨੂੰ ਦਰਖਤ ਹੋਰ ਜੋ ਵੀ ਪਾਣੀ ਦੀ ਵਰਤੋਂ ਵੱਧ ਕਰਦੇ ਹਾਂ ਆਪਾਂ, ਉਹ ਵੀ ਆਪਾਂ ਨੂੰ ਘਟਾਉਣੀ ਚਾਹੀਦੀ ਹੈ। ਇੱਥੇ ਪਾਣੀ ਦੀ ਵਰਤੋਂ ਬਹੁਤ ਘੱਟ ਕਰਦੇ ਆ, ਪਾਣੀ ਤਾਂ ਇੱਥੇ ਜਮਾਂ ਆਮ ਹੀ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਮਾਧਿਅਮ ਰਾਹੀਂ ਵੀ ਆਪਾਂ ਵੀ ਰਲ ਮਿਲ ਕੇ ਸਾਰਾ ਪੰਜਾਬ ਨੂੰ ਅਤੇ ਆਪਣੀ ਇੰਡੀਆ ਨੂੰ ਵਧੀਆ ਬਣਾਈਏ ਅਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਖੁਸ਼ਹਾਲ ਰਹਿਣ ਅਤੇ ਤਰੱਕੀ ਕਰਨ, ਆਪਣਾ ਦੇਸ਼ ਵੀ ਤਰੱਕੀ ਵੱਲ ਜਾਵੇ। ਆਪਾਂ ਨੂੰ ਆਪਣੇ ਦੇਸ਼ ਦਾ ਧਿਆਨ ਰੱਖਣਾ ਚਾਹੀਦਾ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਇਹ ਬੇਨਤੀ ਹੈ, ਮਰਜ਼ੀ ਹੈ।
ਜਿਹੜੇ ਬੱਚੇ ਪਲੱਸ 2 ਕਰਕੇ ਇੱਥੇ ਡਿਪਲੋਮਾ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਪਲੱਸ 2 ਕਰਕੇ ਡਿਪਲੋਮਾ ਲੈ ਕੇ ਨਾ ਆਓ, ਤੁਸੀਂ ਪਹਿਲਾਂ ਇੱਥੇ ਡਿਗਰੀ ਕਰੋ, ਡਿਗਰੀ ਕਰਕੇ ਇੱਥੇ ਮਾਸਟਰ ਡਿਗਰੀ ਲਓ। ਇੱਧਰਲੇ ਜਿਹੜੇ ਕੰਸਲਟ ਆ, ਇਹ ਡਿਪਲੋਮੇ ਦੇ ਡਿਪਲੋਮਾ ਲਾ ਦਿੰਦੇ ਆ ਇੱਧਰ, ਡਿਪਲੋਮੇ ਜਾ ਕੇ ਬੰਦੇ ਦਾ ਕੁਝ ਬਣਦਾ ਨਹੀਂ ਇੱਧਰ, ਫਿਰ ਬੰਦੇ ਨੂੰ ਲੇਬਰ ਕਰਨੀ ਪੈਂਦੀ ਹੈ। ਅਸੀਂ ਬੇਨਤੀ ਕਰਦੇ ਹਾਂ, ਜਿਹੜਾ ਸਾਡੇ ਕੋਈ ਜਾਣ ਪਛਾਣ ਵਾਲਾ ਬੰਦਾ ਸਾਡੀ ਗੱਲ ਮੰਨਦਾ ਹੈ, ਜਿਹੜਾ ਕੋਈ ਤੁਹਾਡਾ ਇੱਧਰ ਗਿਆ ਪਹਿਲਾਂ, ਉਹਦੀ ਰਾਏ ਲਓ, ਉਹਦੀ ਰਾਏ ਲੈ ਕੇ ਫਿਰ ਤੁਸੀਂ ਵੀਜ਼ਾ ਅਪਲਾਈ ਕਰੋ। ਤੁਸੀਂ ਜੇ ਵੀਜ਼ਾ ਲਾਉਣਾ ਵੀ, ਆਉਣਾ ਵੀ ਇੱਧਰ, ਤਾਂ ਤੁਸੀਂ ਮਾਸਟਰ ਡਿਗਰੀ ਵਾਸਤੇ ਆਓ ਇੱਧਰ। ਜੇ ਤੁਸੀਂ ਮਾਸਟਰ ਡਿਗਰੀ ਵਾਸਤੇ ਆਓਗੇ, ਰੁਪਈਆਂ ਦਾ ਕੋਈ ਬਾਹਲਾ ਫਰਕ ਨਹੀਂ, ਲੱਖ 2 ਲੱਖ ਦਾ ਫਰਕ ਪਊਗਾ। 2 ਸਾਲ ਦਾ ਮਿਲਦਾ, 3 ਸਾਲ ਦਾ ਵਰਕ ਪਰਮਿਟ। ਤੇ ਤੁਸੀਂ ਸਾਡੀ ਜੇ ਰਾਏ ਲੈਂਦੇ ਹੋ, ਪਹਿਲੀ ਗੱਲ ਪਲੱਸ 2 ਕਰਕੇ ਨਾ ਇੱਥੇ ਆਓ, ਇੱਥੇ ਕੰਮ ਘੱਟ ਹੈ। ਤੇ ਜੇ ਤੁਸੀਂ ਆਉਣਾ ਵੀ ਡਿਗਰੀ ਕਰਕੇ ਆਓ, ਮਾਸਟਰ ਡਿਗਰੀ ਕਰਕੇ, ਨਾ ਤਾਂ ਮਤਲਬ ਲੜਕੀ ਲੜਕੇ ਨੂੰ ਬੁਲਾ ਸਕਦੀ ਹੈ ਤੇ ਘਰ ਵਾਲੇ ਨੂੰ, ਤੇ ਲੜਕਾ ਲੜਕੀ ਨੂੰ ਬੁਲਾ ਸਕਦਾ, ਦੋਨੇ ਇਕੱਠੇ ਵੀ ਆ ਸਕਦੇ ਆ। ਫਿਰ ਉਸ ਬੇਸ 'ਤੇ ਵੀਜ਼ਾ ਦੋਨਾਂ ਦਾ ਇਕੱਠਿਆਂ ਦਾ ਲੱਗ ਜਾਂਦਾ ਹੈ। ਨਾਲੇ ਇੱਥੇ ਰਹਿਣਾ ਸਹਿਣਾ ਸੌਖਾ ਇਕੱਠਿਆਂ ਨੂੰ, ਨਾਲੇ ਕੰਮਕਾਰ ਵਧੀਆ ਮਿਲ ਜਾਂਦਾ, ਨਾਲੇ ਵਰਕ ਪਰਮਿਟ ਵਾਲੇ ਨੂੰ ਕੰਮ ਵਧੀਆ ਮਿਲਦਾ। ਵਰਕ ਪਰਮਿਟ ਵਾਲਾ ਫਿਰ ਮਤਲਬ ਲਗਾਤਾਰ ਰੈਗੂਲਰ ਕੰਟੀਨਿਊ ਕੰਮ ਕਰ ਸਕਦਾ ਹੈ। ਤੇ ਜਿਹੜਾ ਹੁੰਦਾ ਹੈਗਾ ਸਟੂਡੈਂਟ, ਉਹਨੂੰ 30 ਘੰਟੇ, 25 20 ਘੰਟੇ, ਹੁਣ ਤਾਂ ਮੇਰਾ ਖਿਆਲ 20 ਕਰਤੇ, ਪਹਿਲਾਂ 40 ਸੀ, 20 ਘੰਟੇ ਮਿਲਦੇ ਆ। 20 ਘੰਟਿਆਂ ਨਾਲ ਫਿਰ ਖਰਚਾ ਨਹੀਂ ਨਿਕਲਦਾ। ਅਸੀਂ ਬੇਨਤੀ ਕਰਦੇ ਹਾਂ ਵੀ ਜੇ ਵੀ ਕਿਸੇ ਨੇ ਆਉਣਾ, ਨਵੇਂ ਨੇ, ਉਹ ਡਿਗਰੀ ਕਰਕੇ ਤੇ ਮਾਸਟਰ ਡਿਗਰੀ ਦਾ ਪਲਾਨ ਲੈ ਕੇ ਆਵੇ ਇੱਧਰ। ਤੇ ਨਾਲੇ ਫਿਰ ਉਹ ਤੋਂ ਬਾਅਦ ਸ਼ਾਦੀ ਵਾਲਾ ਬੱਚਾ ਜਿਹੜਾ, ਨਾਲੇ ਉਹਦੇ ਘਰ ਵਾਲੀ ਆ ਸਕਦੀ ਹੈ ਜਾਂ ਉਹਦੇ ਘਰ ਵਾਲਾ ਆ ਸਕਦਾ ਨਾਲ। ਦੋਨਾਂ ਦੀ ਰਲ ਕੇ ਕਮਾਈ ਵਧੀਆ ਹੋ ਜਾਂਦੀ ਹੈ ਤੇ ਨਾਲੇ ਵਧੀਆ ਫੀਸਾਂ ਨਿਕਲ ਜਾਂਦੀਆਂ ਤੇ ਜ਼ਿੰਦਗੀ ਵਧੀਆ ਲੰਘਦੀ ਹੈ ਤੇ ਨਾਲੇ ਮੂਹਰੇ ਕੰਮ ਮਿਲ ਜਾਂਦਾ ਫਿਰ ਪੜ੍ਹਾਈ ਬੇਸ 'ਤੇ। ਇੱਥੇ ਪਲੱਸ 2 ਕਰਕੇ ਨਹੀਂ ਆਉਣਾ ਚਾਹੀਦਾ, ਬੱਚਿਆਂ ਨੂੰ ਬੇਨਤੀ ਹੈ। ਅਸੀਂ ਵੀਡੀਓ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।